ਹਾਂਜੀ, ਗੱਲ ਕਰਾਂਗੇ ਅਕਾਲ ਤਖਤ। ਅਕਾਲ ਤਖਤ ਯਾਨੀ ਕਿ ਅਕਾਲ, ਪਰ ਅਕਾਲ ਤਖਤ ਤੇ ਜਿਹੜੇ ਬੈਠੇ ਹੋਇਆ ਗੜਗੱਜ ਜੱਥੇਦਾਰ ਕਹਿੰਦਾ ਆਪਣੇ ਆਪ ਨੂੰ, ਤੇ ਹੋਰ ਇਹਦੀ ਜਿਹੜੇ ਮੈਂਬਰ ਟੀਮ ਆ, ਇਹ ਸਾਰੇ ਤੁਹਾਨੂੰ ਪਤਾ ਹੀ ਹੈ ਵੀ ਬਾਦਲਾਂ ਦੇ ਬੰਦੇ ਆ। ਇਹ ਆਪਣੇ ਆਪ ਨੂੰ ਅਕਾਲ ਤਖਤ ਦੇ ਉੱਪਰ ਸਮਝਣ ਲੱਗ ਗਿਆ ਵੀ ਅਸੀਂ ਅਕਾਲ ਤਖਤ ਤੋਂ ਵੀ ਉੱਪਰ ਆ, ਰੱਬ ਤੋਂ ਵੀ ਉੱਪਰ ਆ। ਇਹ ਆਪਣੇ ਆਪ ਨੂੰ ਰਾਵਣ ਸਮਝਣ ਲੱਗ ਗਏ ਆ ਕਿ ਅਸੀਂ ਰਾਵਣ ਆ। ਰਾਵਣ ਦਾ ਵੀ ਵੱਧ ਸ਼੍ਰੀ ਰਾਮ ਜੀ ਨੇ ਸਮੇਂ ਅਨੁਸਾਰ ਕਰਤਾ ਸੀ। ਸੋ ਅਸੀਂ ਕਦੇ ਵੀ ਅਕਾਲ ਤਖਤ ਨੂੰ ਮਾੜਾ ਨਹੀਂ ਬੋਲਿਆ। ਇੱਕ ਸੱਚਾ ਗੁਰੂ ਦਾ ਸਿੱਖ, ਇੱਕ ਸੱਚਾ ਸਿੰਘ, ਅਗਰ ਉਹਨੂੰ ਇਸ ਚੀਜ਼ ਦਾ ਪਤਾ ਲੱਗੇ ਕਿ ਅਕਾਲ ਤਖਤ ਦੇ ਹੇਠਾਂ ਜਿਹੜੇ ਗੁੰਡਿਆਂ ਦੀ ਫੌਜ ਆ, ਜਿਹੜਾ ਗੰਦ ਪੈ ਰਿਹਾ, ਤੇ ਉਹ ਜਿਹੜੇ ਸੱਚੇ ਗੁਰੂ ਦੇ ਸਿੰਘ ਹੋਣਗੇ ਆਵਾਜ਼ ਚੱਕਣਗੇ ਉਹ। ਸੋ ਜੋ ਮੈਂ ਕੋਸ਼ਿਸ਼ ਕੀਤੀ ਆਵਾਜ਼ ਚੱਕਣ ਦੀ, ਤਾਂ ਕੁਛ ਕੁ ਪਤਾ ਨਹੀਂ ਵੀ ਆਪਣੀ ਮਾਵਾਂ ਭੈਣਾਂ ਦੀ ਉਹ ਦਲਾਲੀ ਕਰਦੇ ਆ, ਪਤਾ ਨਹੀਂ ਗਾਂਹ ਮਾਵਾਂ ਭੈਣਾਂ ਇਹਨਾਂ ਨੂੰ ਪਰੋਸਦੇ ਆ, ਆ ਜਾਂਦੇ ਆ ਥੱਲੇ ਆਈਡੀਆਂ ਤੇ ਗੰਦ ਲਿਖਣ, ਮੇਰੇ ਤੇ ਵੀਡੀਓ ਬਣਾਉਣ, ਦੋ ਟਕੇ ਦੀ ਨਚਾਰ ਡਾਂਸਰ। ਬੰਦਾ ਜਿਹੜਾ ਕੰਮ ਕਰਦਾ ਹੀ ਨਹੀਂ, ਇਸ ਲਈ ਦੁੱਖ ਲੱਗਦਾ ਹੀ ਨਹੀਂ। ਤੁਸੀਂ ਡਾਂਸਰ ਕਹੀ ਚੱਲੋ, ਹਾਂ ਪ੍ਰੋਫੈਸ਼ਨਲ ਤਾਂ ਮੈਂ ਗਾਉਣ ਵਾਲੀ ਆ, ਸਿੰਗਰ ਆ, ਨੋ ਡਾਊਟ। ਚਲੋ ਤੁਹਾਨੂੰ ਡਾਂਸਰ ਕਹਿ ਕੇ ਖੁਸ਼ੀ ਮਿਲਦੀ ਆ, ਕਹੋ ਦੱਬ ਕੇ, ਗਾਉਣ ਵਾਲੀ ਕਹੋ ਦੱਬ ਕੇ। ਮੈਂ ਕਹਿੰਦੀ ਤੁਸੀਂ ਜਿਹੜੇ ਜਿਹੜੇ ਅਲਫਾਜ਼ ਤੁਹਾਨੂੰ ਨਹੀਂ ਵੀ ਲੱਭਦੇ ਨਾ, ਕੋਈ ਪੁਰਾਣੇ ਇਤਿਹਾਸ ਦੇ ਬੁੱਕਾਂ ਬਾਕਾਂ ਖੋਲੋ, ਉਹਦੇ ਵਿੱਚੋਂ ਕੋਈ ਐਸਾ ਵਰਡ ਮਿਲ ਜੇ, ਕਿਉਂਕਿ ਜਿੰਨੇ ਕੁ ਵਰਡ ਤੁਸੀਂ ਮੈਨੂੰ ਯੂਜ਼ ਕਰ ਚੁੱਕੇ ਹੋ, ਆ ਮੈਂ ਤਾਂ ਬੋਰ ਹੋ ਗਈ ਹਾਂ। ਮੇਰੀ ਸਿਹਤ ਤੇ ਕੋਈ ਅਸਰ ਨਹੀਂ ਹੋ ਰਿਹਾ ਤੁਹਾਡੇ ਸ਼ਬਦਾਂ ਦਾ, ਪਰ ਲੋਕ ਬਹੁਤ ਜੁੜੇ ਆ ਮੇਰੇ ਨਾਲ, ਮੇਰੇ ਆਪਣੇ ਸਿੱਖ ਭਰਾ ਬਹੁਤ ਖੜੇ ਆ ਮੇਰੇ ਨਾਲ, ਜਿਨ੍ਹਾਂ ਨੇ ਕੰਪਲੀਮੈਂਟਸ ਦਿੱਤਾ ਕਿ ਨੈਂਸੀ ਨੇ ਗੱਲਾਂ ਤਾਂ ਸੱਚੀਆਂ ਕੀਤੀਆਂ। ਦੇਖੋ ਜੀ, ਸੱਚੀਆਂ ਗੱਲਾਂ ਜਦੋਂ ਕੋਈ ਬੰਦਾ ਕਰਦਾ ਹੈ ਤਾਂ ਸੱਚੇ ਰਾਹ ਤੇ ਤੁਰਦਾ ਹੈ, ਉਹਨੂੰ ਪਤਾ ਉਹ ਰਸਤਾ ਬਹੁਤ ਕਠਿਨ ਹੁੰਦਾ, ਉਹ ਤੇ ਰੋੜੇ ਵੱਟੇ, ਅੱਗ ਦੇ ਗਰਮ ਕੋਇਲੇ, ਕੰਡੇ, ਤੁਹਾਨੂੰ ਬਹੁਤ ਕੁਝ ਝੱਲਣੇ ਪੈਣੇ ਆ। ਇਹ ਦੁਨੀਆ ਹੈ, ਦੁਨੀਆ, ਇਸ ਦੁਨੀਆ ਵਿੱਚ ਅਕਸਰ ਸੱਚ ਨੂੰ ਦਬਾਇਆ ਜਾਂਦਾ, ਝੂਠ ਦਾ ਬੋਲਬਾਲਾ ਹੁੰਦਾ। ਪਰ ਕੋਈ ਗੱਲ ਨਹੀਂ, ਮੈਂ ਪਿਛਲੇ ਸੱਤਾਂ ਅੱਠਾਂ ਸਾਲਾਂ ਤੋਂ ਇਹ ਜੰਗ ਲੜ ਰਹੀ ਹਾਂ, ਖਾਲਿਸਤਾਨੀਆਂ ਦੇ ਖਿਲਾਫ ਵੀ ਮੇਰੀ ਜੰਗ ਚੱਲ ਰਹੀ ਆ। ਜਦੋਂ ਇਹਨਾਂ ਦਾ ਗੁਰਪਤਵੰਤ ਪੰਨੂ ਸਾਡੇ ਭਾਰਤ ਤੇ ਉਂਗਲ ਕਰਦਾ ਹੈ, ਸਾਡੇ ਭਾਰਤ ਦੇ ਝੰਡੇ ਪਾੜਦਾ ਹੈ, ਇੰਨੀ ਗੰਦੀ ਸ਼ਬਦਾਵਲੀ ਦਾ ਪ੍ਰਯੋਗ ਕਰਦਾ ਹੈ ਸਾਡੇ ਪ੍ਰਾਈਮ ਮਿਨਿਸਟਰ ਵਾਸਤੇ, ਸਾਡੇ ਪੰਜਾਬ ਦੇ ਮੁੱਖ ਮੰਤਰੀ ਵਾਸਤੇ, ਸੋਚੋ ਉਦੋਂ ਸਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਹੋਣਾ। ਤੇ ਅੱਜ ਜਦੋਂ ਮੈਂ ਤੁਹਾਡੇ ਡਾਂਗ ਫੇਰੀ, ਜਦ ਫੇਰ ਮੈਂ ਬਰਾਬਰ ਜਵਾਬ ਦਿੱਤਾ, ਇੱਕ ਗੱਲ ਦੀਆਂ ਦਸ ਗਾਲਾਂ ਤੁਹਾਨੂੰ ਸੁਣਾ ਕੇ, ਫਿਰ ਤੁਹਾਨੂੰ ਚਰੂਣੇ ਬੜੇ ਲੜੇ। ਦੇਖੋ, ਰਿਸਪੈਕਟ ਗਿਵ ਐਂਡ ਟੇਕ ਹੈ।
ਜਿਸ ਕੰਟਰੀ 'ਚ ਰਹਿੰਦੇ ਹੋ, ਜਿਸ ਕੰਟਰੀ ਦਾ ਅੰਨ ਖਾਂਦੇ ਹੋ, ਉਸੇ ਮੁਲਕ ਬਾਰੇ ਤੁਸੀਂ ਗੰਦ ਪਾਉਂਦੇ ਹੋ। ਔਰ ਜੇ ਅੱਗੇ ਵੀ ਮੈਂ ਇੱਕ ਗੱਲ ਆਖੀ ਸੀ ਵੀ ਜਿਹੜਾ ਝੰਡਾ ਹੁੰਦਾ ਨਾ, ਫਲੈਗ, ਚਾਹੇ ਉਹ ਕੈਨੇਡਾ ਦਾ ਫਲੈਗ ਹੈ, ਅਮਰੀਕਾ ਦਾ ਹੈ, ਇੰਡੀਆ ਦਾ ਹੈ, ਪਾਕਿਸਤਾਨ ਦਾ ਹੈ, ਆਸਟ੍ਰੇਲੀਆ ਦਾ ਹੈ, ਇੰਗਲੈਂਡ ਦਾ ਹੈ, ਫਲੈਗ ਉਸ ਕੰਟਰੀ ਦੀ ਸ਼ਾਨ ਹੁੰਦੀ ਆ, ਉਹਦੀ ਇੱਜ਼ਤ ਹੁੰਦੀ ਹੈ। ਜਿਵੇਂ ਸਰਦਾਰ ਕਹਿੰਦਾ ਨਾ, ਮੇਰੀ ਪੱਗ ਲਾਹਤੀ, ਮੇਰੀ ਇੱਜ਼ਤ ਲਾਹਤੀ। ਸੋ ਏਦਾਂ ਜਿੱਦਾਂ ਦਸਤਾਰ ਸ਼ਾਨ ਹੁੰਦੀ ਹੈ ਸਰਦਾਰਾਂ ਦੀ, ਤਾਂ ਫਲੈਗ ਵੀ ਉਸ ਕੰਟਰੀ ਦੀ ਸ਼ਾਨ ਹੁੰਦੀ ਹੈ। ਔਰ ਸਾਨੂੰ ਕਿਸੇ ਨੇ ਅਧਿਕਾਰ ਨਹੀਂ ਦਿੱਤਾ ਅਸੀਂ ਕਿਸੇ ਮੁਲਕ ਦੇ ਵੀ ਝੰਡੇ ਦਾ ਡਿਸਰਿਸਪੈਕਟ ਕਰੀਏ, ਅਸੀਂ ਉਹਨੂੰ ਫਾੜੀਏ, ਉਹਨੂੰ ਪੈਰਾਂ ਵਿੱਚ ਰੋਲੀਏ। ਤੁਸੀਂ ਪ੍ਰੋਟੈਸਟ ਕਰੋ ਪਰ ਸ਼ਾਂਤੀਪੂਰਵਕ ਕਰੋ। ਪਰ ਖੋਤੇਸਤਾਨੀ ਜਦੋਂ ਤੱਕ ਇਹ ਖੋਤਿਆਂ ਤੇ ਬਹਿ ਕੇ ਇਹ ਭੰਗੜੇ ਨਹੀਂ ਪਾ ਲੈਂਦੇ, ਉਦੋਂ ਤੱਕ ਇਹਨਾਂ ਨੂੰ ਸਵਾਦ ਨਹੀਂ ਆਉਂਦਾ। ਫੇਰ ਆ ਜਾਂਦੀ ਆ ਮੂਹਰੇ ਨੈਂਸੀ ਗਰੇਵਾਲ। ਮੈਂ ਤੁਹਾਨੂੰ ਪਹਿਲੇ ਕਿਹਾ ਜਨਾਬ ਜੀ, ਬੀਪੀ ਦੀ ਗੋਲੀ ਆਪਣੀ ਜੇਬ 'ਚ ਪਾ ਕੇ ਆਇਆ ਕਰੋ ਜੇ ਮੇਰੇ ਮੂੰਹ ਲੱਗਣਾ ਹੈ, ਕਿਉਂਕਿ ਤੁਹਾਡੇ ਬਲੱਡ ਪ੍ਰੈਸ਼ਰ ਬਹੁਤ ਛੇਤੀ ਤਾਂ ਹੋ ਜਾਂਦੇ ਆ, ਬਹੁਤ ਤੁਹਾਨੂੰ ਫਿਰ ਕ੍ਰੋਧ ਆਉਂਦਾ ਹੈ। ਹੁਣ ਮੈਨੂੰ ਇੱਕ ਚੀਜ਼ ਦਾ ਬਹੁਤ ਜ਼ਿਆਦਾ ਡਰ ਲੱਗ ਰਿਹਾ ਕਿ ਬੀਪੀ ਦੀ ਗੋਲੀ ਤਾਂ ਰੱਖ ਨਹੀਂ ਰਹੇ ਜੇਬ 'ਚ। ਹੁਣ ਮੇਰੇ ਦਿਮਾਗ 'ਚ ਇੱਕੋ ਗੱਲ ਚੱਲ ਰਹੀ ਹੈ ਵੀ ਕਿਤੇ ਮੇਰੀ ਵੀਡੀਓ ਸੁਣ ਸੁਣ ਕੇ, ਮੇਰੀ ਇੰਨੀ ਤਿੱਖੀ ਜ਼ਬਾਨ ਸੁਣ ਸੁਣ ਕੇ ਇਹ ਉਹ ਟਾਈਮ ਨਾ ਆ ਜੇ ਵੀ ਇਹ ਸਿਰ ਤੋਂ ਪੱਗਾਂ ਲਾਹ ਕੇ ਤੇ ਝਾਟਾ ਖਿਲਾਰ ਕੇ ਜ਼ੋਰ ਜ਼ੋਰ ਦੀ ਸਿਰ ਘੁਮਾ ਕੇ ਪੁੱਛਾਂ ਨਾ ਦੇਣ ਲੱਗ ਜਾਣ। ਕਹਿਣ ਵੀ ਨੈਂਸੀ ਨੇ ਸਾਨੂੰ ਇੰਨਾ ਕ੍ਰੋਧ ਦਵਾਤਾ ਕਿ ਸਾਡੇ ਤਾਂ ਜੀ ਜੂੰਡੇ ਖੁੱਲ ਗਏ ਤੇ ਅਸੀਂ ਜ਼ੋਰ ਜ਼ੋਰ ਦੀ ਘੁਮਾ ਕੇ ਪੁੱਛਾਂ ਦਿੰਦੇ ਹਾਂ। ਕੋਈ ਕਹੂਗਾ ਮੇਰੇ 'ਚ ਮਾਤਾ ਆ ਗਈ, ਕੋਈ ਕਹੂਗਾ ਮੇਰੇ 'ਚ ਫਲਾਨਾ ਆ ਗਿਆ, ਕੋਈ ਕਹੂਗਾ ਮੇਰੇ 'ਚ ਪ੍ਰਕਾਸ਼ ਸਿੰਘ ਬਾਦਲ ਆ ਗਿਆ, ਕੋਈ ਕਹੂਗਾ ਮੇਰੇ 'ਚ ਤਾਂ ਕੁਲਦੀਪ ਸਿੰਘ ਗੜਗੱਜ ਆ ਗਿਆ, ਕੋਈ ਕਹੂਗਾ ਮੇਰੇ ਮੇਰੇ 'ਚ ਤਾਂ ਆਹ ਭਿੰਡਰਾਂ ਵਾਲਾ ਆ ਗਿਆ। ਸੋ ਇਹ ਸਮਾਂ ਨਾ ਤੁਹਾਡਾ ਬਹੁਤਾ ਦੂਰ ਨਹੀਂ ਆ, ਆਇਆ ਖੜਾ। ਮੈਂ ਇੱਕ ਔਰਤ ਹਾਂ, ਨਿਹੱਥੀ ਹਾਂ, ਸ਼ਬਦਾਂ ਦੇ ਵਾਰ ਨਾਲ ਲੜਾਈ ਕਰ ਰਹੀ ਹਾਂ ਤੁਹਾਡੇ ਨਾਲ, ਪਰ ਤੁਸੀਂ ਤੁਸੀਂ ਟਰਾਈ ਕਰਦੇ ਹੋ ਮੇਰੇ ਤੇ ਅਟੈਕ ਕਰਾਉਣ ਦੀ। ਕਮਾਲ ਦੀ ਗੱਲ ਹੈ ਯਾਰ, ਮਰਦ ਹੋ ਕੇ ਕਹਿੰਦੇ ਮਰਦ ਤਾਂ ਬੜਾ ਦਲੇਰ ਹੁੰਦਾ, ਆਏ ਹੁੰਦਾ, ਤੇ ਤੁਸੀਂ ਪਿੱਠ ਪਿੱਛੇ ਵਾਰ ਕਰਦੇ ਹੋ, ਕਦੇ ਮੇਰਾ ਘਰ ਫੂਕਣ ਆ ਜਾਂਦੇ ਹੋ। ਕੋਈ ਸ਼ਰਮ ਹੈ ਤੁਹਾਨੂੰ? ਤੁਸੀਂ ਕਾਹਤੋਂ ਛੱਕਿਆਂ ਵਾਲੇ ਕੰਮ ਕੀਤੇ ਹੋਏ ਆ? ਜੇ ਇੰਨਾ ਹੀ ਆ ਤੁਹਾਨੂੰ, ਤੁਸੀਂ ਛੱਕੇ ਹੀ ਹੋ ਜੇ ਇਨਸਾਈਡ, ਸਾੜੀਆਂ ਪਾ ਲਓ, ਪੱਗਾਂ ਜਿਹੜੇ ਸਿਰ ਪਸਾਏ ਲਾਹ ਲਓ, ਜੁੰਡੇ ਖੋਲ ਲਓ, ਪਰਾਂਦੀਆਂ ਪਾ ਲਓ, ਟਿੱਕਾ ਲਾ ਕੇ ਉਹ ਲਾਈਟਾਂ ਤੇ ਜਾ ਕੇ ਫਿਰ ਤਾੜੀ ਮਾਰ ਕੇ ਮੰਗਣ ਲੱਗ ਜਾਓ ਭੀਖ। ਫਿਰ ਤਾਂ ਮੈਂ ਵੀ ਤੁਹਾਡੇ ਤੇ ਥੋੜਾ ਤਰਸ ਕਰ ਲਾਂਗੀ। ਸੋ ਇਸ ਲਈ ਅਕਾਲ ਤਖਤ ਨੂੰ ਅਸੀਂ ਕਦੇ ਨਹੀਂ ਮਾੜਾ ਕਹਿ ਸਕਦੇ, ਪਰ ਅਕਾਲ ਤਖਤ ਦੇ ਓਟ ਦੇ ਵਿੱਚ ਜਿਹੜੇ ਲੋਕ ਗੰਦ, ਗੁੰਡੇ ਬਦਮਾਸ਼ ਗੰਦ ਪਾ ਰਹੇ ਆ, ਗੁਰੂ ਘਰ ਦਾ ਪੈਸਾ ਲੁੱਟ ਰਹੇ ਆ। ਅੱਜ ਗੁਲਕ ਦਾ ਹਿਸਾਬ ਕਿਤਾਬ ਮੰਗਿਆ ਤੇ ਇਹਨਾਂ ਨੂੰ ਤਨ ਬਦਨ ਇਹਨਾਂ ਦਾ, ਮੈਂ ਕਹਿੰਦੀ ਚਰਮਿਰ ਚਰਮਿਰ ਚਰ ਚਰਮੇ ਚਰਮੇ ਹੋ ਗਈ ਇਹਨਾਂ ਦੇ ਬਦਨ ਦੇ ਵਿੱਚ ਕਿ ਸਾਤੋਂ ਹਿਸਾਬ ਕਿਉਂ ਲਿੱਤਾ। ਸੈਂਟਰ ਸਰਕਾਰ ਨੂੰ ਤਾਂ ਸਾਰੇ ਗੱਲੇ ਆਪਣੇ ਕੰਟਰੋਲ 'ਚ ਕਰ ਲੈਣੇ ਚਾਹੀਦੇ। ਮੈਂ ਤਾਂ ਕੈਨੇਡਾ ਵਿੱਚ ਵੀ ਪੂਰਾ ਜ਼ੋਰ ਲਾ ਰੱਖਿਆ ਗੌਰਮੈਂਟ ਦੇ ਨਾਲ, ਕਿ ਜਿੰਨੇ ਕੈਨੇਡਾ 'ਚ ਵੀ ਗੁਰਦੁਆਰੇ ਸਾਰੇ ਡਿਜੀਟਲ ਮਨੀ ਕਰ ਦਿਓ, ਕਿਉਂਕਿ ਇੱਥੇ ਉਹਨੇ ਇਹੀ ਗੰਦ ਪਾਇਆ, ਇਹੀ ਕੁੱਤਪੁਣਾ। ਹਰ ਇੱਕ ਗੁਰੂ ਘਰ 'ਚ ਗੱਲੇ ਪਿੱਛੇ ਲੜਾਈ ਝਗੜੇ। ਮੰਨਿਆ ਹਿੰਦੂ ਮੰਦਰਾਂ 'ਚ ਵੀ ਹੁੰਦੇ ਆ, ਪਰ ਇੰਨੇ ਨਹੀਂ ਹੁੰਦੇ। ਮੁਸਲਮਾਨ ਦੀ ਮਸਜਿਦ ਵੀ ਹੁੰਦੇ ਹੋਣਗੇ, ਪਰ ਇੰਨੇ ਨਹੀਂ ਹੁੰਦੇ ਜਿੰਨਾ ਇਹਨਾਂ ਨੇ ਗੰਦ ਪਾਇਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਗੋਲਕ ਦਾ ਰਿਵਾਜ ਤੋਰਿਆ ਕਿਹਨੇ? ਉਹ ਕਿਹੜਾ ਪਹਿਲਾ ਸਿੱਖ ਬੰਦਾ ਹੈ ਵੀ ਜਿਹਨੇ ਇਹ ਕਹਿਤਾ ਵੀ ਆਪਾਂ ਨਾ ਗੁਰੂ ਦੇ ਮੂਹਰੇ ਗੋਲਕ ਰੱਖ ਦੇਣੀ, ਉਹ 'ਚ ਪੈਸਾ ਚੜਾਓ, ਫਿਰ ਗੁਰੂ ਦੇ ਦਰਸ਼ਨ ਕਰੋ। ਇਹ ਕਿਹਨੇ ਬਣਾਇਆ ਰਿਵਾਜ? ਪ੍ਰਮਾਤਮਾ ਕਦੋਂ ਕਹਿੰਦਾ ਮੈਨੂੰ ਪੈਸਾ ਦਿਓ ਤੇ ਦਰਸ਼ਨ ਕਰੋ? ਸੋਚਣ ਵਾਲੀ ਗੱਲ ਆ, ਬਹਿ ਕੇ ਸੋਚੋ, ਈਸ਼ਵਰ ਕਦੇ ਆਪਣੇ ਬੱਚਿਆਂ ਤੋਂ ਪੈਸਾ ਮੰਗਦਾ? ਉਹ ਦੇਣ ਵਾਲਾ ਹੈ, ਉਹ ਲੈਣ ਵਾਲਾ ਨਹੀਂ, ਉਹ ਤਾਂ ਦਿੰਦਾ ਹੈ। ਬਾਕੀ ਰਹੀ ਗੱਲ ਮੇਰੇ ਹੇਟਰਸ ਦੀ, ਤੁਸੀਂ ਜਿੰਨੀਆਂ ਮੇਰੇ ਤੇ ਵੀਡੀਓ ਪਾਉਣੀਆਂ, ਮੈਂ ਕਿਹਾ ਜੀ ਦੱਬ ਕੇ ਪਾਓ। ਜਿੱਦਾਂ ਭਗਵੰਤ ਮਾਨ ਨੂੰ ਕੋਈ ਅਸਰ ਨਹੀਂ ਨਾ ਹੁੰਦਾ, ਬਸ ਉਹੀ ਕੈਟਾਗਰੀ ਮੇਰੀ ਆ, ਮੈਨੂੰ ਕੋਈ ਅਸਰ ਹੀ ਨਹੀਂ ਹੁੰਦਾ। ਮੈਂ ਆਪਣੀ ਜ਼ਿੰਦਗੀ ਦੇ ਉਸ ਸਟੇਜ ਤੇ ਆ ਕੇ ਖੜ ਗਈ ਹਾਂ ਜਿਹਦੇ ਵਿੱਚ ਮੈਂ ਦੁੱਖ, ਤਕਲੀਫਾਂ, ਬੁਰਾ ਵਕਤ, ਹਰ ਕੁਝ ਇਕੱਲੀ ਨੇ ਝੱਲਿਆ, ਕੋਈ ਨਾਲ ਨਹੀਂ ਸੀ ਔਰ ਹੋਣਾ ਵੀ ਨਹੀਂ ਚਾਹੀਦਾ। ਅੱਜ ਵੀ ਮੈਂ ਵੀਡੀਓ ਬਣਾ ਰਹੀ ਹਾਂ, ਇਸ ਟਾਈਮ ਵੀ ਮੈਂ ਸਿੱਕ ਹਾਂ, ਜਿਹੜਾ ਇੱਥੇ ਵਾਇਰਸ ਚੱਲਿਆ, ਗਲਾ ਦੁੱਖ, ਬੁਖਾਰ ਹੋਇਆ, ਫਿਰ ਵੀ ਕਿਸੇ ਦੀ ਰਿਕੁਐਸਟ ਆਈ ਕਿ ਇਸ ਮੁੱਦੇ ਤੇ ਵੀਡੀਓ ਹੋਰ ਬਣਾਓ ਇੱਕ। ਮੈਂ ਕਿਹਾ ਲਓ ਜੀ, ਦੱਸੋ ਜੀ ਕਿੰਨੀਆਂ ਪਾਉਣੀਆਂ। ਸੋ ਬੇਨਤੀ ਹੈ ਮੇਰੇ ਸਾਰੇ ਸਿੱਖਾਂ ਤੋਂ, ਇਹਨਾਂ ਨੂੰ ਅਕਾਲ ਤਖਤ ਦਾ ਪਰਮਾਤਮਾ ਨਾ ਮੰਨੋ। ਇਹ ਤਾਂ ਗੁਰੂ ਦੇ ਦਰ ਦੇ ਕੁੱਕਰ ਆ। ਬਾਣੀ 'ਚ ਵੀ ਲਿਖਿਆ ਨਾ, ਮੈਂ ਕੁੱਕਰ ਤੇਰੇ ਦਰ ਦਾ। ਕੁੱਤੇ, ਕੁੱਕਰ ਨੂੰ ਕੁੱਤੇ ਕਹਿੰਦੇ ਆ। ਇਹ ਤਾਂ ਕੁੱਤਾ ਉਸ ਦਰ ਦਾ। ਜੇ ਇੰਨਾ ਹੀ ਪਰਮਾਤਮਾ ਦਾ ਬੰਦਾ, ਤੁਸੀਂ ਜਥੇਦਾਰ ਨੂੰ ਇੰਨਾ ਹੀ ਪਰਮਾਤਮਾ ਮੰਨੀ ਬੈਠੇ ਹੋ, ਫਿਰ ਅੱਠ ਲੱਖ ਰੁਪਏ ਕਾਹਤੋਂ ਲੈਂਦਾ ਮਹੀਨੇ ਦਾ? ਫ੍ਰੀ ਸੇਵਾ ਕਰੇ। ਫ੍ਰੀ ਕਰਨੀ ਨਹੀਂ, ਕਿਉਂਕਿ ਅੱਠ ਲੱਖ is a very big ਰਕਮ, you understand, is a very big amount. Tax ਇਹ ਨਹੀਂ ਪੇ ਕਰਦਾ, ਉਹ ਵੀ ਗੁਰਦੁਆਰੇ ਦੇ ਖਾਤੇ 'ਚ ਹੁੰਦਾ। ਉਹ ਭਲਿਓ ਲੋਕੋ, ਤੁਹਾਨੂੰ ਕਦੋਂ ਅਕਲ ਆਊਗੀ? ਤੁਸੀਂ ਕਦੋਂ ਜਾਗੋਗੇ? ਕਦੋਂ ਤੁਸੀਂ ਇਦਾਂ ਦੇ ਗੁੰਡੇ ਬਦਮਾਸ਼ਾਂ ਦੇ ਪੈਰੀ ਹੱਥ ਲਾਓਗੇ? ਕਦੋਂ ਤੱਕ? ਅੱਜ ਸਿੱਖ ਕੌਮ ਕਿੱਥੇ ਤੁਰ ਪਈ ਹੈ, ਕਿਹੜੇ ਰਾਹ ਤੇ ਤੁਰ ਪਈ ਹੈ, ਇਸ ਚੀਜ਼ ਨੂੰ ਸਮਝੋ। ਮੈਨੂੰ ਗਾਲਾਂ ਕੱਢਣ ਤੋਂ ਪਹਿਲਾਂ, ਮੈਨੂੰ ਡਰਟੀ ਕਮੈਂਟ ਕਰਨ ਤੋਂ ਪਹਿਲਾਂ ਤੁਸੀਂ ਹਕੀਕਤ ਨੂੰ ਜਾਣਨ ਦੀ ਕੋਸ਼ਿਸ਼ ਕਰੋ, ਕਿਉਂਕਿ ਤੁਹਾਡੀਆਂ ਗਾਲਾਂ ਮੇਰੇ ਤੇ ਕੋਈ ਅਸਰ ਨਹੀਂ ਕਰਦੀਆਂ। ਜੇ ਕਰਦੀਆਂ ਹੁੰਦੀਆਂ ਤਾਂ ਮੈਂ ਕਦੋਂ ਦਾ ਸੋਸ਼ਲ ਮੀਡੀਆ ਪਲੇਟਫਾਰਮ ਛੱਡ ਜਾਂਦੀ, ਮੈਂ ਡਰ ਜਾਂਦੀ, ਮੈਂ ਡਿਪਰੈਸ਼ਨ 'ਚ ਚਲੀ ਜਾਂਦੀ। ਨਹੀਂ ਨਹੀਂ ਨਹੀਂ, ਮੈਂ ਇਸ ਪਲੇਟਫਾਰਮ ਤੇ ਸੋਚ ਸਮਝ ਕੇ ਆਈ ਸੀ ਕਿ ਨੈਂਸੀ ਗਰੇਵਾਲ, ਇੱਥੇ ਤੈਨੂੰ ਗਾਲਾਂ ਬਹੁਤ ਪੈਣੀਆਂ, ਪਰ ਜੇ ਤੂੰ ਡਰ ਗਈ, ਘਬਰਾ ਗਈ ਤਾਂ ਮੈਦਾਨ ਫਤਿਹ ਨਹੀਂ ਹੋਣਾ। ਸੋ ਮੈਦਾਨ ਫਤਿਹ ਕਰਨ ਵਾਸਤੇ, ਕਿਸੇ ਜੰਗ ਨੂੰ ਵੀ ਜਿਵੇਂ ਛੇੜਿਆ ਨਾ, ਉਹਨੂੰ ਜਿੱਤਣ ਵਾਸਤੇ ਮੈਨੂੰ ਇਹ ਚੀਜ਼ਾਂ ਤਾਂ ਹੁਣ ਬਰਦਾਸ਼ਤ ਕਰਨੀਆਂ ਪੈਣੀਆਂ। ਸੋ ਇਸ ਲਈ ਤੁਸੀਂ ਆਪਣਾ ਕੰਮ ਕਰਦੇ ਰਹੋ, ਨਾਨ ਸਟਾਪ ਗਾਲਾਂ ਕੱਢਦੇ ਰਹੋ, I don't care, ਮੈਂ ਆਪਣਾ ਕੰਮ ਕਰਦੀ ਰਹੂੰਗੀ।